ਪੰਜਾਬ ਵਿੱਚ ਚੋਣ ਜਾਬਤਾ ਲੱਗਣ ਤੋਂ ਠੀਕ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹਾ ਸੰਗਰੂਰ ਦੇ ਸ਼ਹਿਰ ਧੂਰੀ ਵਿਖੇ ਵੱਡੇ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਗਏ ਹਨ। ਮੁੱਖ ਮੰਤਰੀ ਭਗਵੰਤ ਮਾਨ ਦੇ ਮਾਤਾ ਹਰਪਾਲ ਕੌਰ ਵੱਲੋਂ ਲਗਭਗ 100 ਕਰੋੜ ਦੇ ਪ੍ਰੋਜੈਕਟਾਂ ਦੇ ਉਦਘਾਟਨ ਧੂਰੀ ਸ਼ਹਿਰ ਵਿੱਚ ਕੀਤੇ ਗਏ ਹਨ। ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਦੱਸਿਆ ਕਿ ਮਾਤਾ ਹਰਪਾਲ ਕੌਰ ਵੱਲੋਂ ਸੰਗਰੂਰ ਤੋਂ ਲੁਧਿਆਣਾ ਸੜਕ ਤੇ ਪ੍ਰੀਮਿਕਸ ਪਾਉਣ ਦਾ ਕੰਮ, ਧੂਰੀ ਵਿਖੇ ਸੰਗਰੂਰ ਬਾਈਪਾਸ ਤੋਂ ਲੈ ਕੇ ਮਲੇਰਕੋਟਲਾ ਬਾਈਪਾਸ ਤੱਕ ਸੜਕ ਨੂੰ ਚੌੜਾ ਕਰਨ ਅਤੇ ਡਿਵਾਈਡਰ ਲਗਾਉਣ ਦਾ ਕੰਮ ਅਤੇ ਨਾਲ ਹੀ ਧੂਰੀ ਸ਼ੇਰਪੁਰ ਸੜਕ ਨੂੰ 18 ਫੁੱਟ ਤੋਂ 23 ਫੁੱਟ ਕਰਨ ਦਾ ਕੰਮ ਦੇ ਨਾਲ-ਨਾਲ ਇਲਾਕੇ ਦੀਆਂ ਲਗਭਗ 18 ਸੜਕਾਂ ਨੂੰ ਚੌੜੇ ਕਰਨ ਦੇ ਕੰਮ ਦੇ ਉਦਘਾਟਨ ਕੀਤੇ ਗਏ ਹਨ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਧੂਰੀ ਨਿਵਾਸੀਆਂ ਲਈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਹਰਪਾਲ ਕੌਰ ਜੀ ਥਾਂ ਥਾਂ ਤੇ ਜਾ ਕੇ ਜੋ ਉਦਘਾਟਨ ਕਰ ਰਹੇ ਨੇ ਤੇ ਉਹਦਾ ਰਿਜ਼ਲਟ ਹੈ ਕਿ ਅੱਜ ਜਿਹੜੀ ਜਿੱਥੇ ਆਪਾਂ ਖੜੇ ਆ, 62 ਕਰੋੜ 55 ਲੱਖ ਰੁਪਏ ਦੀ ਲਾਗਤ ਨਾਲ ਮਲੇਰਕੋਟਲਾ ਲੁਧਿਆਣਾ ਰੋਡ ਜਿਹੜੀ ਧੂਰੀ ਤੋਂ ਪ੍ਰੀਮਿਕਸ ਪੈ ਰਹੀ ਹੈ। ਇਸੇ ਤਰ੍ਹਾਂ ਇਹਦੇ ਨਾਲ ਇੱਕ ਰੋਡ ਬੱਬਨਪੁਰ ਨੂੰ ਜੋ ਜਾ ਰਹੀ ਹੈ, ਉਹ 14 ਫੁੱਟ ਚੌੜੀ ਹੋ ਰਹੀ ਆ। ਬੱਬਨਪੁਰ ਤੋਂ ਬੱਲਮਗੜ੍ਹ ਤੇ ਦੁੱਗਣੀ ਪਿੰਡ ਤੱਕ ਅੱਗੇ ਜਾਊਗੀ। ਇਸੇ ਤਰ੍ਹਾਂ 14 ਸੜਕਾਂ ਪੂਰੀਆਂ ਹੋਰ ਨੇ ਜਿਹੜੀਆਂ ਧੂਰੀ ਦੇ ਵਿੱਚ ਚੌੜੀਆਂ ਹੋ ਰਹੀਆਂ ਨੇ ਤੇ ਨਾਲ ਹੀ ਸਾਡੇ ਆਪਣੇ ਭਸੌੜ ਪਿੰਡ ਹੈ, ਇੱਥੇ ਮੁਹੱਲਾ ਕਲੀਨਿਕ ਬਣੀ ਹੈ। ਧੂਰੀ ਦੇ ਘਨੌਰੀ ਦੇ ਵਿੱਚ ਮੁਹੱਲਾ ਕਲੀਨਿਕ ਬਣੀ ਹੈ, ਭੁੱਲੜੀ 'ਚ ਮੁਹੱਲਾ ਕਲੀਨਿਕ ਤੇ ਧੂਰੀ ਦੇ ਵਾਰਡਾਂ 'ਚ ਮੁਹੱਲਾ ਕਲੀਨਿਕਾਂ ਬਣੀਆਂ ਨੇ। ਸਰਕਾਰੀ ਹਸਪਤਾਲ ਲਈ 22 ਕਰੋੜ ਰੁਪਈਆ ਹੈ, ਉਹਦੀ ਲਾਗਤ ਨਾਲ ਹਸਪਤਾਲ ਬਣ ਰਿਹਾ ਹੈ। ਸੂਆ ਜੋ ਪਹਿਲਾਂ ਮੈਂ ਦੱਸਿਆ ਕਿ ਜਿਹੜਾ ਸੂਆ ਢੱਕਿਆ ਗਿਆ ਧੂਰੀ ਦਾ, 32 ਕਰੋੜ ਰੁਪਏ ਦੀ ਉਹ ਲਾਗਤ ਨਾਲ ਔਰ 18 ਕਰੋੜ ਰੁਪਏ ਹੋਰ ਜੋ ਧੂਰੀ ਸ਼ਹਿਰ ਦੀ ਡਿਵੈਲਪਮੈਂਟ ਲਈ ਆਏ ਨੇ, ਉਹਦੇ ਕੰਮ ਵੀ ਅੱਜ ਮਾਤਾ ਜੀ ਨੇ ਸ਼ੁਰੂ ਕਰਨੇ ਨੇ। ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਵੱਡੀ ਪੱਧਰ ਤੇ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਕੰਮ ਚੱਲ ਰਹੇ ਨੇ। ਮਾਨ ਸਾਹਿਬ ਨੇ ਹੈਲਥ ਤੇ ਐਜੂਕੇਸ਼ਨ ਨੂੰ ਪਹਿਲ ਦਿੱਤੀ ਹੈ। ਜਿਸ ਤਰ੍ਹਾਂ ਹਸਪਤਾਲ ਬਣ ਰਹੇ ਨੇ, ਉਸੇ ਤਰ੍ਹਾਂ ਹੀ ਨਵੇਂ ਸਕੂਲ, ਸਕੂਲ ਆਫ ਐਮੀਨੈਂਸ ਬਣ ਰਹੇ ਨੇ ਤੇ ਜਿਹੜੀ ਗਰੀਬ ਬੱਚਿਆਂ ਨੂੰ ਪ੍ਰਾਈਵੇਟ ਪਬਲਿਕ ਸਕੂਲਾਂ ਦੇ ਬਰਾਬਰ ਦੀ ਸਿੱਖਿਆ ਦੇ ਰਹੀ ਹੈ। ਇਹ ਮਾਨ ਸਾਹਿਬ ਦਾ ਸੁਪਨਾ ਸੀ। ਉਹ ਇਕੱਲੇ ਧੂਰੀ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਭਾਵੇਂ ਬਿਜਲੀ ਮਾਫੀ ਹੋਈ, ਭਾਵੇਂ ਐਨਓਸੀ ਬੰਦ ਕੀਤੀ ਗਈ, ਭਾਵੇਂ ਵੱਡੀ ਗਿਣਤੀ 'ਚ ਹਸਪਤਾਲ, 950 ਦੇ ਕਰੀਬ ਮੁਹੱਲਾ ਕਲੀਨਿਕਾਂ ਬਣੀਆਂ। ਜਿਹੜੀ ਪਹਿਲੀ ਵਾਰੀ ਹੋ ਕੇ ਕਿਸਾਨਾਂ ਨੂੰ ਜਿਹੜੀ ਬਿਜਲੀ ਆ ਉਹ ਦਿਨ 'ਚ ਮਿਲ ਰਹੀ ਹੈ, ਨਹੀਂ ਪਹਿਲੀਆਂ ਸਰਕਾਰਾਂ ਰਾਤ ਨੂੰ ਬਿਜਲੀ ਦਿੰਦੇ ਸੀ ਕਿਸਾਨਾਂ ਨੂੰ। ਔਰ ਇਸ ਤੋਂ ਪਹਿਲਾਂ ਝੋਨੇ ਦੇ ਸੀਜ਼ਨ ਦੇ ਵਿੱਚ ਲੋਕਾਂ ਨੇ ਮੋਟਰਾਂ ਬੰਦ ਕਰਕੇ ਵੀਡੀਓ ਪਾਉਂਦੇ ਸੀ। ਤਾਂ ਇੱਕ ਇੱਕ ਕਰਕੇ ਮਾਨ ਸਾਹਿਬ ਜਿਹੜੇ ਪੰਜਾਬ ਦੇ ਜਿਹੜਾ ਡਿਵੈਲਪਮੈਂਟ ਰੁਕੀ ਸੀ ਔਰ ਪੁਰਾਣਾ ਰੰਗਲਾ ਪੰਜਾਬ ਬਣਾਉਣ ਵੱਲ ਜਾ ਰਹੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਨ ਸਾਹਿਬ ਦਾ ਔਰ ਪੁਰਜ਼ੋਰ ਅਪੀਲ ਕਰਦੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਜੇ ਮਾਨ ਸਾਹਿਬ ਨੂੰ ਆਪਾਂ ਸਾਥ ਦਈਏ ਤਾਂ ਕਿ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ। ਇਨਕਲਾਬ!
ਚੋਣਾਂ ਦਾ ਐਲਾਨ ਹੋਣਾ ਹੈ, ਉਸ ਤੋਂ ਪਹਿਲਾਂ ਮਾਤਾ ਜੀ ਨੂੰ ਅਸੀਂ ਬੁਲਾਇਆ ਹੈ। ਤਕਰੀਬਨ 100 ਕਰੋੜ ਦੇ ਕਰੀਬ ਅੱਜ ਇੱਥੇ ਨੀਂਹ ਪੱਥਰ ਰੱਖੇ ਜਾ ਰਹੇ ਨੇ। ਅਸੀਂ ਬਹੁਤ ਭਾਗਸ਼ਾਲੀ ਹੈ ਧੂਰੀ ਵਾਲੇ। ਇਸ ਤੋਂ ਪਹਿਲਾਂ ਬਠਿੰਡੇ ਦੀ ਕਿਸਮਤ ਖੁੱਲੀ ਹੈ, ਉਦੋਂ ਪਹਿਲਾਂ ਪਟਿਆਲੇ ਦੀ, ਅੱਜ ਧੂਰੀ ਦਾ ਨੰਬਰ ਆਇਆ ਹੈ। ਅਸੀਂ ਫੁੱਲੇ ਨਹੀਂ ਸਮਾਰੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਜੋ ਪ੍ਰੋਜੈਕਟ ਇੱਥੇ ਚੱਲ ਰਹੇ ਨੇ, ਖਾਸ ਕਰਕੇ ਧੂਰੀ ਦੇ ਵਿੱਚ ਜਿਹੜਾ ਸੂਆ ਢਕਿਆ ਗਿਆ ਹੈ, ਬਹੁਤ ਵੱਡੀ ਗੱਲ ਹੋਈ ਹੈ। ਅਸੀਂ 100 ਸਾਲਾਂ ਤੋਂ ਉਡੀਕ ਰਹੇ ਸੀਗੇ। ਐਸੀ ਤਰ੍ਹਾਂ ਜਿਵੇਂ ਅੱਜ ਆ ਸੜਕ ਦਾ ਉਦਘਾਟਨ ਹੋ ਰਿਹਾ ਹੈ, ਪਹਿਲਾਂ ਸਿਨੇਮਾ ਰੋਡ ਦਾ ਹੋਇਆ ਹੈ, ਅੱਗੇ ਫਿਰ ਹੋਰ ਹੋ ਰਹੇ ਨੇ ਤੇ 100 ਕਰੋੜ ਤੋਂ ਵੀ ਉੱਪਰ ਇਹ ਹੋ ਰਹੇ ਨੇ। ਅਸੀਂ ਵਧਾਈ ਦੇ ਪਾਤਰ ਹਾਂ। ਅਸੀਂ ਭਗਵੰਤ ਮਾਨ ਜੀ ਤੋਂ ਉਮੀਦ ਕਰਦੇ ਹਾਂ, ਸੀਐਮ ਸਾਹਿਬ ਤੋਂ ਵੀ ਹੋਰ ਵੀ ਅੱਜ ਚੋਣ ਜਾਬਤਾ ਲੱਗ ਰਿਹਾ ਹੈ ਤਾਂ ਜਲਦੀ ਜਲਦੀ ਕਰਕੇ ਅਸੀਂ ਇਹ 100 ਕਰੋੜ ਦੇ ਪ੍ਰੋਜੈਕਟ ਦਾ ਮਹੂਰਤ ਕਰ ਰਹੇ ਹਾਂ। ਅੱਗੇ ਫੇਰ ਜਦੋਂ ਇਲੈਕਸ਼ਨ ਹੋ ਜਾਣੀ ਹੈ, ਇਹ 3 ਸਾਲ ਸਮਾਂ ਪਿਆ ਹੈ, ਸਾਨੂੰ ਉਮੀਦ ਹੈ ਵੀ ਧੂਰੀ ਚਮਕ ਜਾਣੀ ਹੈ, ਪੰਜਾਬ ਦੇ ਨਕਸ਼ੇ ਤੇ ਪਹਿਲੇ ਨੰਬਰ ਤੇ ਆਉਣਾ ਹੈ। ਤੇ ਜਿਹੜੀ ਟਿਕਟ ਮਿਲੀ ਹੈ, ਮੈਂ ਤਾਂ ਪਹਿਲਾਂ ਵੀ ਕਿਹਾ, ਜਿਹੜੀ ਪਾਰਟੀ ਸਾਨੂੰ ਟਿਕਟ ਦੇ ਕੇ ਭੇਜੂਗੀ, ਜਿਸ ਨੂੰ ਵੀ ਬੰਦੇ ਨੂੰ ਭੇਜੂਗੀ, ਮੀਤ ਹੇਰ ਜੀ ਨੂੰ ਇੱਥੋਂ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ।
ਦਿਨ ਮੈਂ ਸਮਝਦਾ ਪੰਜਾਬ ਵਾਸੀਆਂ ਲਈ ਬੜਾ ਖੁਸ਼ੀ ਦਾ ਦਿਨ ਆ ਕਿ ਅੱਜ ਤੋਂ 2 ਸਾਲ ਪਹਿਲਾਂ 16 ਮਾਰਚ ਨੂੰ ਮਾਨ ਸਾਹਿਬ ਨੇ ਸਹੁੰ ਚੁੱਕੀ ਸੀ ਖਟਕੜ ਕਲਾਂ ਦੀ ਧਰਤੀ ਉੱਤੇ, ਭਗਤ ਸਿੰਘ ਜੀਆਂ ਦੇ ਪਿੰਡ ਵਿੱਚ ਜਾ ਕੇ ਸਹੁੰ ਚੁੱਕ ਕੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਸੀ ਕਿ ਜਿਹੜੀ ਪਹਿਲੀ ਵਾਰੀ ਸੂਬੇ ਦੇ ਵਿੱਚ ਸਰਕਾਰ ਬਣੀ ਆ, ਲੋਕਾਂ ਦੇ ਮਸਲਿਆਂ ਤੇ ਮੁੱਦਿਆਂ ਤੇ ਖਰੀ ਉਤਰੂਗੀ। ਔਰ 2 ਸਾਲਾਂ ਵਿੱਚ ਮਾਨ ਸਾਹਿਬ ਨੇ ਕਰਕੇ ਦਿਖਾਤਾ, ਸਾਰੇ ਮੁੱਦਿਆਂ ਤੇ ਖਰੀ ਸਰਕਾਰ ਉਤਰੀ ਆ। ਜਿਵੇਂ ਮੇਰੇ ਤੋਂ ਪਹਿਲਾਂ ਚੇਅਰਮੈਨ ਸਾਹਿਬ ਨੇ ਬੋਲਦਿਆਂ ਦੱਸਿਆ ਡਿਟੇਲ ਦੇ ਵਿੱਚ, 2 ਸਾਲਾਂ ਵਿੱਚ ਕੋਈ ਐਸਾ ਮੁੱਦਾ ਨਹੀਂ ਜਿਹੜਾ ਮਾਨ ਸਾਹਿਬ ਨੇ ਚੌਂਕਾਂ ਵਿੱਚ ਜਾ ਕੇ ਲੋਕਾਂ ਤੋਂ ਵੋਟਾਂ ਮੰਗੀਆਂ, ਉਹ 2 ਸਾਲਾਂ ਵਿੱਚ ਮੁੱਦੇ ਸਾਰੇ ਪੂਰੇ ਕਰਤੇ ਆ। ਅੱਜ ਪੰਜਾਬ ਦਾ ਕਿਸਾਨ ਖੁਸ਼ ਆ, ਪੰਜਾਬ ਦੀ ਸਾਡੀ ਜਵਾਨੀ ਖੁਸ਼ ਆ। 50,000 ਦੇ ਕਰੀਬ ਜਿਹੜਾ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ, ਪਹਿਲੀ ਦਫਾ ਹੋਇਆ ਸੂਬੇ ਦੇ ਵਿੱਚ ਇੱਕ ਵੀ ਬੰਦਾ ਕੋਈ ਇਹ ਨਹੀਂ ਕਹਿ ਸਕਦਾ ਕਿ ਇਹਨੇ ਸਿਫਾਰਸ਼ ਕਰਾਈ ਹੋਵੇ, ਇੱਕ ਵੀ ਬੰਦਾ ਕੋਈ ਇਹ ਨਹੀਂ ਕਹਿ ਸਕਦਾ ਕਿ ਇਹਨੇ 5 ਰੁਪਏ ਦਿੱਤੇ ਹੋਣ। ਨਹੀਂ, ਪਿਛਲੀਆਂ ਸਰਕਾਰਾਂ ਦੇ ਵਿੱਚ 5-5 ਲੱਖ ਤੋਂ ਲੈ ਕੇ 50-50 ਲੱਖ ਰੁਪਏ ਤੱਕ ਦੀ ਰਿਸ਼ਵਤ ਚੱਲਦੀ ਸੀ ਨੌਕਰੀਆਂ ਵਿੱਚ। ਮਾਤਾ ਜੀ ਜਿਵੇਂ ਦੱਸ ਕੇ ਹਟੇ ਨੇ ਪਹਿਲਾਂ, ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਆਏ ਨੇ, ਅਖੰਡ ਪਾਠ ਕਰਵਾ ਕੇ ਆਏ ਨੇ ਕਿ ਅੱਜ 2 ਸਾਲ ਸਰਕਾਰ ਨੂੰ ਪੂਰਾ ਹੋਇਆ ਹੋਇਆ, 3 ਸਾਲ ਦਾ ਸਮਾਂ ਰਹਿੰਦਾ। 3 ਸਾਲ ਦੇ ਵਿੱਚ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ, ਮਾਨ ਸਾਹਿਬ ਦਾ ਆਪਾਂ ਸਾਥ ਦੇਈਏ, ਪੰਜਾਬ ਬਦਲਾਂਗੇ। ਜਦੋਂ ਪੰਜਾਬ ਬਦਲੂਗਾ, ਹਿੰਦੁਸਤਾਨ 'ਚ ਮੈਸੇਜ ਆਊਗਾ, ਹਿੰਦੁਸਤਾਨ ਬਦਲੂਗਾ। ਆਓ ਆਪਾਂ ਇਕੱਠੇ ਹੋ ਕੇ ਜੋ ਮਾਨ ਸਾਹਿਬ ਦਾ ਸੁਪਨਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਔਰ ਪੰਜਾਬ ਜਿਹੜਾ ਗਿੱਧਿਆਂ ਭੰਗੜੇ ਵਾਲਾ ਪੰਜਾਬ ਸੀ, ਉਹ ਗਿੱਧਿਆਂ ਭੰਗੜੇ ਵਾਲਾ ਪੰਜਾਬ ਬਣਾਉਣਾ। ਮਾਨ ਸਾਹਿਬ ਨੇ ਪਾਰਲੀਮੈਂਟ ਸੀਟਾਂ ਦਾ ਐਲਾਨ ਕਰਿਆ, ਆਪਣੀ ਜ਼ਿੰਮੇਵਾਰੀ ਬਣ ਗਈ ਆ। ਜਿਵੇਂ ਆਪਾਂ ਪਿਛਲੀਆਂ ਇਲੈਕਸ਼ਨਾਂ ਵਿੱਚ 22 ਦੇ ਵਿੱਚ ਮਾਨ ਸਾਹਿਬ ਨੂੰ ਕਿਹਾ ਸੀਗਾ ਕਿ ਤੁਸੀਂ ਪੰਜਾਬ ਦੇਖੋ, ਅਸੀਂ ਬਾਕੀ ਹਲਕੇ ਦੇਖਾਂਗੇ। ਹੁਣ ਆਪਣੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਮਾਨ ਸਾਹਿਬ ਨੂੰ ਕਹੀਏ, ਤੁਸੀਂ ਆਰਾਮ ਨਾਲ ਬੈਠੋ, ਜਿੱਥੇ ਜਿੱਥੇ ਜਾਣਾ ਚਾਹੁੰਦੇ ਹੋ ਇਕੱਲੇ ਇਕੱਲੇ ਜਾਓ। ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਜਿਹੜੇ ਮਾਨ ਸਾਹਿਬ ਨੇ ਮਸਲੇ ਪੰਜਾਬ ਦੇ ਹੱਲ ਕਰਿਆ, ਉਹਨਾਂ ਮੁੱਦਿਆਂ ਤੇ ਜਾ ਕੇ ਵੋਟ ਮੰਗੀਏ, ਲੋਕਾਂ ਨੂੰ ਅਪੀਲ ਕਰੀਏ ਕਿ ਇਹ ਸ਼ਰਾਰਤੀ ਲੋਕ ਨੇ, ਇਹ ਪੰਜਾਬ ਨੂੰ ਲੀਹਾਂ ਤੋਂ ਲਾਹੁਣਾ ਚਾਹੁੰਦੇ ਨੇ, ਮਾਨ ਸਾਹਿਬ ਪੰਜਾਬ ਨੂੰ ਲੀਹਾਂ ਤੇ ਚੜਾਉਣਾ ਚਾਹੁੰਦੇ ਨੇ। ਆਓ ਆਪਾਂ ਇਕੱਠੇ ਹੋ ਕੇ ਸਾਥ ਦਈਏ। ਅੱਜ 100 ਕਰੋੜ ਦੇ ਪ੍ਰੋਜੈਕਟਾਂ ਦਾ ਮਾਤਾ ਹਰਪਾਲ ਕੌਰ ਜੀ ਨੇ ਉਦਘਾਟਨ ਕੀਤਾ, ਇਸ ਧੂਰੀ ਵਾਸੀਆਂ ਨੂੰ ਇੱਕ ਤੋਹਫਾ ਦਿੱਤਾ।
ਅੱਜ 2 ਸਾਲ ਸਰਕਾਰ ਪੂਰੇ ਹੋਣ ਤੇ ਮੈਂ ਮਾਤਾ ਹਰਪਾਲ ਕੌਰ ਜੀਆਂ ਦਾ ਜਿੱਥੇ ਧੰਨਵਾਦ ਕਰਦਾ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਸਾਰੀ ਸਮੁੱਚੀ ਟੀਮ ਵੱਲੋਂ ਜਿਹੜੀ ਹਲਕਾ ਧੂਰੀ ਦੀ ਟੀਮ ਆ, ਸਾਰੇ ਨਰੇਸ਼ ਜੀ ਹੋਣੀ ਖੜੇ ਨੇ, ਮਿੱਤਲ ਸਾਹਿਬ ਹੋਣੀ ਖੜੇ ਨੇ, ਸਾਰੇ ਧੂਰੀ ਵਾਸੀਆਂ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਾਨ ਸਾਹਿਬ ਦਾ, ਮਾਤਾ ਹਰਪਾਲ ਕੌਰ ਜੀਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਆਪਾਂ ਦੇਖ ਰਹੇ ਹਾਂ ਕਿ 2 ਸਾਲ ਤੋਂ ਪੰਜਾਬ 'ਚ ਮਾਨ ਸਾਹਿਬ ਦੀ ਸਰਕਾਰ ਚੱਲ ਰਹੀ ਹੈ ਔਰ ਅੱਜ ਸਾਡੇ ਲਈ ਖੁਸ਼ੀ ਦਾ ਦਿਨ ਹੈ। ਸਾਡੇ ਸਤਿਕਾਰਯੋਗ ਮਾਤਾ ਜੀ, ਮਾਤਾ ਹਰਪਾਲ ਕੌਰ ਜੀ ਆਸ਼ੀਰਵਾਦ ਦੇ ਰੂਪ 'ਚ ਨੀਂਹ ਪੱਥਰ ਜਿਹੜਾ ਰੱਖਣ ਆਏ ਨੇ। ਸੰਗਰੂਰ ਤੋਂ ਜਿਹੜਾ ਲੁਧਿਆਣਾ ਹੈ, ਪ੍ਰੀਮਿਕਸ ਪੈਣਾ ਹੈ, 62-63 ਕਰੋੜ ਦਾ ਇਹ ਕੰਮ ਹੈ ਔਰ ਬਹੁਤ ਸ਼ਾਨਦਾਰ ਜਿਹੜਾ ਕੰਮ ਹੈ, ਕਿਉਂਕਿ ਇਸ ਸਰਕਾਰ 'ਚ ਕੋਈ ਵੀ ਕਰਪਸ਼ਨ ਨਾਂ ਦੀ ਚੀਜ਼ ਨਹੀਂ ਹੈ ਔਰ ਜੋ ਕਿਹਾ ਸੋ ਕੀਤਾ, ਸੋ ਸਾਰੇ ਖੁਸ਼ ਨੇਗੇ। ਸੋ ਅੱਜ ਦਾ ਦਿਨ ਬੜਾ ਖੁਸ਼ੀਆਂ ਭਰਿਆ ਦਿਨ ਹੈ ਸਾਡੇ ਲਈ।
ਅੱਜ ਅਸੀਂ ਧੂਰੀ ਵਿਖੇ ਜੋ ਵਿਕਾਸ ਦੇ ਕੰਮਾਂ ਦੀ ਲਹਿਰ ਚੱਲੀ ਹੋਈ ਆ, ਉਸ ਦੇ ਤਹਿਤ ਇੱਕ ਬਹੁਤ ਹੀ ਸੋਹਣੀ ਲਾਇਬ੍ਰੇਰੀ, ਜੋ ਕਿ ਧੂਰੀ ਇੱਕ ਨਿਵੇਕਲੀ ਚੀਜ਼ ਹੋਵੇਗੀ, ਬਣ ਕੇ 1.5 ਕਰੋੜ ਰੁਪਏ ਦੀ ਲਾਗਤ ਨਾਲ ਬਣ ਕੇ ਤਿਆਰ ਹੋਣ ਜਾ ਰਹੀ ਹੈ, ਜਿਸ ਨੂੰ ਕਿ ਬਹੁਤ ਹੀ ਵਧੀਆ IT ਵਾਲੀਆਂ ਫੈਸਿਲਿਟੀਆਂ ਨਾਲ ਲੈਸ ਕੀਤਾ ਗਿਆ ਹੈ ਤੇ ਬਹੁਤ ਹੀ ਸ਼ਾਨਦਾਰ ਏਸੀ ਬਿਲਡਿੰਗ ਬਣਾਈ ਜਾ ਰਹੀ ਹੈ। ਉਸੇ ਦੇ ਤਰ੍ਹਾਂ ਹੀ ਅੱਜ ਸੰਗਰੂਰ ਬਾਈਪਾਸ ਤੋਂ ਲੈ ਕੇ ਮਲੇਰਕੋਟਲਾ ਰੋਡ ਤੱਕ 8.17 ਕਰੋੜ ਦੀ ਲਾਗਤ ਨਾਲ ਬਣਨ ਵਾਲੀ ਸ਼ਹਿਰ ਦੀ ਅੰਦਰੂਨੀ ਸੜਕ, ਜਿਸ ਨੂੰ ਵੀ ਚੌੜਾ ਕਰਕੇ ਬਹੁਤ ਹੀ ਸੋਹਣਾ ਬਣਾਇਆ ਜਾ ਰਿਹਾ ਹੈ। ਉਸੇ ਦੇ ਤਹਿਤ ਹੀ ਧੂਰੀ ਸ਼ੇਰਪੁਰ ਰੋਡ ਨੂੰ ਵੀ ਕਰੋੜਾਂ ਰੁਪਏ ਦੀ ਲਾਗਤ ਲਾ ਕੇ ਬਹੁਤ ਹੀ ਸੋਹਣੀ ਤੇ ਚੌੜੀ 18 ਫੁੱਟ ਤੋਂ 23 ਫੁੱਟ ਕੀਤੀ ਗਈ ਹੈ। ਉਸੇ ਤਹਿਤ ਅੱਜ ਸੀਵਰੇਜ ਦੇ ਕੰਮਾਂ ਦਾ ਵੀ ਉਦਘਾਟਨ ਕੀਤਾ ਗਿਆ ਹੈ। ਅੱਜ ਆਪਾਂ ਜੋ ਇਹ ਪੁਲ ਤੇ ਖੜੇ ਹਾਂ ਕੱਕੜਵਾਲ ਵਾਲੇ ਤੇ, ਇਹ 32 ਕਰੋੜ 74 ਲੱਖ ਦੀ ਲਾਗਤ ਨਾਲ ਇਸ ਨੂੰ ਛੱਤਣ ਦਾ ਕੰਮ ਕੀਤਾ ਗਿਆ ਹੈ, ਜੋ ਕਿ ਇੱਕ ਬਹੁਤ ਹੀ ਜ਼ਰੂਰੀ ਕੰਮ ਸੀ ਧੂਰੀ ਦਾ, ਜਿਸ ਨਾਲ ਧੂਰੀ ਨੂੰ ਬਿਮਾਰੀਆਂ ਤੋਂ ਨਿਜਾਤ ਮਿਲੇਗੀ, ਕਿਉਂਕਿ ਸੂਆ ਖੁੱਲ੍ਹਾ ਸੀਗਾ ਹੋਣ ਕਰਕੇ ਕੁਛ ਉਹਦੇ ਵਿੱਚ ਗੰਦ ਸੁੱਟ ਦਿੱਤਾ ਜਾਂਦਾ ਸੀ ਜਾਂ ਕੁਛ ਕਈ ਵਾਰ ਪਾਣੀ ਨਾ ਆਉਣ ਕਰਕੇ ਉਹ ਪਾਣੀ ਗੰਧਲਾ ਹੋ ਕੇ ਬਿਮਾਰੀਆਂ ਦਾ ਰੂਪ ਧਾਰਨ ਕਰ ਲੈਂਦਾ ਸੀ। ਉਸ ਦੀ ਬਹੁਤ ਹੀ ਵੱਡੀ ਜਿਹੜੀ ਇਹ ਧੂਰੀ ਨੂੰ ਸੁਗਾਤ ਮਿਲੀ ਹੈ ਕਿ ਸੂਆ ਛੱਤ ਦਿੱਤਾ ਗਿਆ ਹੈ। ਉਸੇ ਤਹਿਤ ਹੀ ਵੱਖ-ਵੱਖ ਵਿਕਾਸ ਕਾਰਜਾਂ ਦਾ ਜੋ ਅੱਜ ਉਦਘਾਟਨ ਕੀਤਾ ਹੈ, ਉੱਥੇ ਮਾਤਾ ਹਰਪਾਲ ਕੌਰ ਜੀ ਨੇ ਆਪ ਆ ਕੇ ਆਪਣੀ ਹਾਜ਼ਰੀ ਲਵਾਈ ਤੇ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਦਾ ਸੁਨੇਹਾ ਧੂਰੀ ਲਈ ਪਹੁੰਚਾਇਆ ਵੀ ਧੂਰੀ ਨੂੰ ਵਿਕਾਸ ਪੱਖੋਂ ਇੱਕ ਵਿਕਸਿਤ ਸ਼ਹਿਰ ਬਣਾਇਆ ਜਾਵੇਗਾ, ਜਿਸ ਨੂੰ ਕਿ ਸਾਰੇ ਭਾਰਤ ਵਿੱਚ ਲੋਕ ਦੇਖਣ ਆਇਆ ਕਰਨਗੇ ਵੀ ਇੱਕ ਬਹੁਤ ਹੀ ਸੋਹਣਾ ਤੇ ਵਿਕਸਿਤ ਸ਼ਹਿਰ ਬਣਾਇਆ ਜਾ ਰਿਹਾ ਹੈ। ਤੇ ਆਉਂਦੇ ਸਮੇਂ ਵਿੱਚ ਤੁਸੀਂ ਦੇਖੋਗੇ ਧੂਰੀ ਨੂੰ ਬਹੁਤ ਹੀ ਸੋਹਣਾ ਅਤੇ ਵਧੀਆ ਬਣਾ ਕੇ ਇਸ ਦੀ ਨੁਹਾਰ ਬਦਲ ਦਿੱਤੀ ਜਾਵੇਗੀ। ਧੰਨਵਾਦ।
ਅਸੀਂ ਇਸ ਸੜਕ ਦਾ ਬਹੁਤ ਚਿਰ ਤੋਂ ਪਹਿਲਾਂ ਵੀ ਉਡੀਕ ਕਰਦੇ ਆ ਰਹੇ ਸੀ, ਪਰ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਬਣੇ ਨੇ, ਉਦੋਂ ਤੋਂ ਸਾਨੂੰ ਇਸ ਪਾਰਟੀ ਤੋਂ ਬਹੁਤ ਮਤਲਬ ਆਸਾਂ ਤੇ ਉਮੀਦਾਂ ਨੇ। ਤੇ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਰੀ ਆਮ ਆਦਮੀ ਪਾਰਟੀ ਤੇ ਇਸ ਤੋਂ ਪੂਰਾ ਮਤਲਬ ਬਹੁਤ ਖਰੇ ਉਤਰ ਰਹੇ ਨੇ ਤੇ ਸੂਬੇ ਦਾ ਵਿਕਾਸ ਵੀ ਹੋ ਰਿਹਾ ਹੈ ਔਰ ਹਰ ਇੱਕ ਪੱਖ ਤੋਂ ਹੋ ਰਿਹਾ ਹੈ। ਤੇ ਅੱਜ ਜਿਹੜੀ ਇਹ ਧੂਰੀ ਤੋਂ ਸ਼ੇਰਪੁਰ ਸੜਕ ਚੌੜੀ ਦਾ ਉਦਘਾਟਨ ਮਾਤਾ ਹਰਪਾਲ ਕੌਰ ਜੀ ਨੇ ਰੱਖਿਆ ਹੈ, ਇਸ ਦਾ ਅਸੀਂ ਬਹੁਤ ਬਹੁਤ ਪਿੰਡ ਵਾਸੀ, ਇਲਾਕਾ ਵਾਸੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।